ਜਿਹੜਾ ਬੰਦਾ ਮੈਲੇ ਹੀ ਕੱਪੜੇ ਪਾ ਕੇ ਤੁਰਿਆ ਫਿਰਦਾ ਹੈ, ਉਹ ਵੀ ਘਰ ਨਰਕੀ ਹੁੰਦਾ ਹੈ। ਹੁੰਦਾ ਨਾ, ਕਈ ਬੰਦੇ ਨਹਾਉਂਦੇ ਹੀ ਨਹੀਂ ਸਿਆਲਾਂ 'ਚ, ਕਈ ਵਾਰੀ ਸਾਰਾ ਸਾਰਾ ਸਿਆਲ ਹੀ ਨਹੀਂ ਨਹਾਉਂਦੇ ਕਈ। ਕਿ ਸਾਡੇ ਡੇਰੇ ਰਹਿਣ ਲੱਗ ਗਿਆ, ਨਹਾਤਾ ਹੀ ਨਾ ਸਾਰਾ ਸਿਆਲ। ਉਹ ਮੈਂ ਕਿਹਾ ਨਹਾ ਲਾ ਤੂੰ, ਕਹਿੰਦਾ ਬਾਬਾ ਜੀ ਨਿੱਘੇ ਜਿਹੇ ਹੋਏ ਹੋਏ ਆ, ਕੋਈ ਗੱਲ ਨਹੀਂ। ਆ ਸਾਡੇ ਨਿਆਣਿਆਂ ਨਾਲ ਹੀ ਲੜੀ ਜਾਵੇ। ਮੈਂ ਕੀ ਗੱਲ ਹੋ ਗਈ? ਕਹਿੰਦਾ ਮੇਰੀ ਕੋਟੀ ਚੱਕ ਲਈ ਇਹਨਾਂ ਨੇ, ਕੋਟੀ ਚੱਕ ਲਈ। ਭੱਜ ਗਿਆ ਲੜ ਕੇ ਸਾਡੇ ਡੇਰਿਓਂ। ਰਾਹ 'ਚ ਪੁਲਿਸ ਦਾ ਨਾਕਾ ਲੱਗਿਆ, ਪੁਲਿਸ ਨੇ ਘੇਰ ਲਿਆ, ਬਾਪੂ ਕਿੱਧਰ ਚੱਲਿਆ, ਦੇ ਤਲਾਸ਼ੀ। ਇੱਕ ਚੋਲਾ, ਦੂਜਾ ਚੋਲਾ, ਤੀਜੀ ਬਨੈਣ, ਫੇਰ ਥੱਲਿਓਂ, ਫੇਰ ਥੱਲਿਓਂ, ਫੇਰ ਥੱਲਿਓਂ, ਉਹ ਥੱਲਿਓਂ ਕੋਟੀ ਲੱਭ ਗਈ, ਲੱਗ ਗਿਆ ਜੈਕਾਰੇ ਲਾਉਣ। ਪੁਲਿਸ ਵਾਲੇ ਕਹਿੰਦੇ ਕੀ ਗੱਲ? ਕਹਿੰਦਾ ਮੇਰੀ ਕੋਟੀ ਲੱਭਤੀ ਤੁਸੀਂ। ਇਹੋ ਜਿਹੇ ਬੰਦੇ ਵੀ ਹੁੰਦੇ ਆ ਕਈ। ਇੱਥੇ ਮਹਾਂਪੁਰਸ਼ ਕਹਿੰਦੇ ਆ, ਮੈਲੇ ਚੀਥੇ ਕੱਪੜੇ ਨਰਕ ਨਿਸ਼ਾਨੀ ਚਾ।